ਤਸਵੀਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਜਿੱਥੇ ਕਿ youthfestival ਦੇ ਦੌਰਾਨ ਕੁਝ ਕੁੜੀਆਂ ਦੇ ਵੱਲੋਂ ਸਿਰ ਦੇ ਉੱਤੇ ਸ਼ਰਾਬ ਦੀਆਂ ਬੋਤਲਾਂ ਰੱਖ ਕੇ ਨੱਚਣ ਦੀ ਇੱਕ ਵੀਡੀਓ ਜਿਹੜੀ ਹੈ ਬਣ ਜਾਂਦੀ ਹੈ, ਜਿਸ ਤੋਂ ਬਾਅਦ ਵੀਡੀਓ ਵਾਇਰਲ ਹੋ ਜਾਂਦੀ ਹੈ। ਤਾਂ ਵੇਖ ਸਕਦੇ ਹੋ, youthfestival ਚੱਲ ਰਿਹਾ ਸੀ, ਇਸੇ ਦੌਰਾਨ ਕੁਝ ਲੜਕੀਆਂ ਦੇ ਵੱਲੋਂ ਸਿਰ ਦੇ ਉੱਤੇ ਬੋਤਲਾਂ ਰੱਖ ਕੇ ਡਾਂਸ ਕਰਦਿਆਂ ਦੀ ਜਿਹੜੀ ਵੀਡੀਓ ਬਣਦੀ ਹੈ ਔਰ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਜਾਂਦੀ ਹੈ। ਦੱਸਦੀ ਹੈ ਕਿ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ youthfestival ਮਨਾਇਆ ਜਾ ਰਿਹਾ ਹੈ, ਜਿੱਥੇ ਕਿ ਵੱਖ-ਵੱਖ ਕਾਲਜਾਂ ਦੇ ਵੱਲੋਂ ਪੇਸ਼ਕਾਰੀਆਂ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਜਾ ਰਹੀਆਂ ਨੇ। ਇਸੇ ਦੌਰਾਨ ਸੋਸ਼ਲ ਮੀਡੀਆ ਦੇ ਉੱਪਰ ਬੱਬੂ ਮਾਨ ਦੇ ਗਾਣੇ ਦੇ ਉੱਤੇ ਸਿਰ ਦੇ ਉੱਤੇ ਬੋਤਲਾਂ ਰੱਖ ਕੇ ਡਾਂਸ ਕਰਦੀਆਂ ਕੁੜੀਆਂ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਖੂਬ ਵਾਇਰਲ ਹੋ ਗਈ ਹੈ ਅਤੇ ਕੁਝ ਕੇ ਬੱਚਿਆਂ ਦੀਆਂ ਅਸ਼ਲੀਲ ਡਾਂਸ ਕਰਦਿਆਂ ਦੀਆਂ ਵੀਡੀਓ ਵੀ ਬਣ ਜਾਂਦੀ ਹੈ, ਜਿਸ ਨੂੰ ਲੈ ਕੇ ਸੋਸ਼ਲ ਮੀਡੀਆ ਦੇ ਉੱਤੇ ਇਸ ਦਾ ਕਾਫੀ ਵਿਰੋਧ ਵੇਖਣ ਨੂੰ ਮਿਲ ਰਿਹਾ ਹੈ। ਤਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਵੱਲੋਂ ਕਿਹਾ ਗਿਆ ਕਿ ਇਸ ਦੇ ਵਿੱਚ ਅਸੀਂ ਆਖਿਰ ਦੇ ਵਿੱਚ ਇੱਕ ਚੰਗਾ ਸੁਨੇਹਾ ਦੇਣ ਦੀ ਜਿਹੜੀ ਕੋਸ਼ਿਸ਼ ਉਹ ਕੀਤੀ ਗਈ ਹੈ, ਸਾਡੇ ਵੱਲੋਂ ਨਸ਼ੇ ਤੋਂ ਦੂਰ ਰਹਿਣ ਦੀ ਕੋਸ਼ਿਸ਼ ਜਿਹੜੀ ਹੈ ਉਹ ਦਰਸਾਈ ਗਈ ਹੈ, ਜਿਸ ਦੇ ਵਿੱਚ ਇਹ ਐਕਟ ਜਿਹੜਾ ਹੈ ਉਹ ਦਰਸਾਇਆ ਗਿਆ ਅਤੇ ਪੂਰੀ ਵੀਡੀਓ ਦੇ ਵਿੱਚ ਇੱਕ ਛੋਟੇ ਜਿਹੇ ਕਲਿੱਪ ਨੂੰ ਕੱਟ ਕੇ ਉਸ ਨੂੰ ਵਾਇਰਲ ਕੀਤਾ ਗਿਆ ਹੈ। ਦੱਸਦੀ ਕਿ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਰੱਖਿਆ ਗਿਆ ਸੀ ਅਤੇ ਇਹ ਇੱਕ ਮਸ਼ਹੂਰ ਵਿੱਦਿਆ ਦਾ ਅਦਾਰਾ ਹੈ। ਤਾਂ ਵੀਡੀਓ ਵਾਇਰਲ ਹੋਣ ਤੋਂ ਬਾਅਦ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਵੱਲੋਂ ਲਗਾਤਾਰ ਹੀ ਕਿਹਾ ਜਾ ਰਿਹਾ ਹੈ ਕਿ ਇਹ ਪੇਸ਼ਕਾਰੀ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਣ ਦੇ ਲਈ ਤਿਆਰ ਕੀਤੀ ਗਈ ਸੀ ਅਤੇ ਇਸ ਦੇ ਵਿੱਚ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਇਸ ਮਾਮਲੇ ਨੂੰ ਲੈ ਕੇ ਯੂਨੀਵਰਸਿਟੀ ਦੇ ਅਧਿਕਾਰੀਆਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਹਾਂ, ਡਾਕਟਰ ਅਮਨਦੀਪ ਸਿੰਘ, ਇੰਚਾਰਜ ਜੋ ਭਲਾਈ ਵਿਭਾਗ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਐਕਚੁਅਲੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਯੂਥ ਫੈਸਟੀਵਲਸ ਜਿਹੜੇ ਆ ਚੱਲ ਰਹੇ ਆ, ਜੋ ਤੇਰਾਂ ਤਰੀਕ ਤੋਂ ਸ਼ੁਰੂ ਹੋਏ ਆ ਅਕਤੂਬਰ ਤੋਂ ਤੇ ਨੌਂ ਨਵੰਬਰ ਤੱਕ ਚੱਲਣੇ ਆ। ਇਹ ਜਿਹੜਾ youthfestival ਦੀ ਇਹ ਵਾਇਰਲ ਹੋਈ ਆ, ਅਸਲ ਦੇ ਵਿੱਚ ਇਹ ਵੀਡੀਓ ਉਹਨਾਂ ਨੇ ਮੈਨੂਪਲੇਟ ਕੀਤੀ ਆ। ਇਹਦੇ ਵਿੱਚ ਯੂਨੀਵਰਸਿਟੀ ਨਾਲ ਸੰਬੰਧਿਤ ਇੱਕ college ਸੀ, ਉਹਨਾਂ ਨੇ ਇੱਕ ਕੋਰੀਓਗ੍ਰਾਫੀ ਦੀ ਆਈਟਮ ਪੇਸ਼ ਕੀਤੀ, ਜਿਹਦਾ ਮੇਨ ਥੀਮ ਜਿਹੜਾ ਸੀ ਨਸ਼ਿਆਂ ਦੇ ਖਿਲਾਫ ਹੀ ਸੀਗਾ, ਸੇ ਨੋ ਟੂ ਡਰੱਗਸ, ਉਹਦੇ ਰਿਗਾਰਡਿੰਗ ਹੀ ਸੀ। ਬੜਾ ਪੋਜ਼ੀਟਿਵ ਮੈਸੇਜ ਦਿੱਤਾ। ਪਰ ਜਿਹਨੇ ਵੀ ਇਹ ਵੀਡੀਓ ਉਹਨੇ ਕੀ ਕੀਤਾ ਕਿ ਜਿਸ ਸਮੇਂ ਉਹਨਾਂ ਨੇ ਬੋਤਲ ਰੱਖ ਕੇ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਸਿਰਫ ਓਨਾ ਕਲਿੱਪ ਉਹਦੇ ਵਿੱਚੋਂ ਚੱਕਿਆ। ਟੋਟਲ ਇਹ ਅੱਠ ਮਿੰਟ ਦੀ ਵੀਡੀਓ ਆ, ਸਾਰੀ ਨਹੀਂ ਚੱਕੀ, ਸਿਰਫ ਓਨਾ ਕੁ ਕਲਿੱਪ ਚੱਕਿਆ। ਉਹਦੇ ਨਾਲ ਕੁਛ ਕੁੜੀਆਂ ਦੇ ਨੱਚਣ ਵਾਲੀ ਵੀਡੀਓ ਜਿਹੜੀ ਆ, ਉਹ ਕਿਸੇ ਹੋਰ, ਮੈਨੂੰ ਨਹੀਂ ਪਤਾ ਕਿ ਯੂਨੀਵਰਸਿਟੀ ਦੀ ਆ ਜਾਂ ਬਾਹਰੋਂ ਆ, ਉਹ ਸਾਡੇ youthfestival ਨਾਲ ਉਹਦਾ ਕੋਈ ਲਿੰਕ ਨਹੀਂ ਹੈਗਾ। ਦੋਨਾਂ ਨੂੰ ਕਲੱਬ ਕਰਕੇ ਤਾਂ youthfestival ਦੇ ਨਾਂ ਦੇ ਉੱਤੇ ਵਾਇਰਲ ਕਰ ਦਿੱਤਾ, ਪਰ ਇਹੋ ਜਿਹੀ ਉਹਦੇ ਵਿੱਚ ਕੋਈ ਸਥਿਤੀ ਜਿਹੜੀ ਹੈ ਨਹੀਂ ਆ। ਸੋ ਪੂਰੀ ਵੀਡੀਓ ਜਿਹੜੀ ਆ ਤੁਸੀਂ ਚਲਾ ਸਕਦੇ ਹੋ, ਸਾਰੀ ਵੀਡੀਓ ਦੇਖੋ ਉਸ ਐਕਟੀਵਿਟੀ ਦੇ ਵਿੱਚ, ਕਿਉਂਕਿ ਇਹਦੇ ਨਾਲ ਬੱਚਿਆਂ ਨੇ ਇੱਕ ਮੈਸੇਜ ਕਨਵੇ ਕੀਤਾ, ਸੇ ਨੋ ਟੂ ਡਰੱਗਸ, ਕਿ ਜ਼ਿੰਦਗੀ ਨੂੰ ਜਿਹੜਾ ਹਾਂ ਕਰੋ ਤੇ ਨਸ਼ਿਆਂ ਨੂੰ ਨਾ ਕਰੋ। ਤੇ ਉਹਦਾ ਸਿਰਫ ਇੱਕੋ ਹੀ ਕਲਿੱਪ ਲੈ ਕੇ ਉਹਨੂੰ ਵਾਇਰਲ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਹੜੀ ਕਿ ਸਰਾਸਰ ਗਲਤ ਹੈਗੀ ਆ। ਸੋ ਇਹਨੂੰ ਜਿਹੜਾ ਰੈਕਟੀਫਾਈ ਕੀਤਾ ਜਾਏ ਤਾਂ ਕਿ ਪੂਰੀ ਵੀਡੀਓ ਜਿਹੜੀ ਦੇਖੀ ਜਾਏ ਤੇ ਉਹਦਾ ਪੂਰਾ ਮੈਸੇਜ ਜਿਹੜਾ ਆ ਦੇਖਿਆ ਜਾਏ।
ਸ਼ਰਾਬ ਦੀ ਬੋਤਲਾਂ ਸ਼ਰਾਬ ਦੀਆਂ ਬੋਤਲਾਂ ਨਹੀਂ, ਉਹ ਤੇ ਇੱਕ ਸੰਕੇਤ ਆ ਉਹ ਬੋਤਲਾਂ ਨਹੀਂ, ਉਹ ਵੈਸੇ ਹੀ ਕੀਤੇ ਗਏ ਨੇ।
ਹਾਂ, ਈਵਨ ਕਿ ਸਿਗਰਟਾਂ ਦਾ ਵੀ ਉਹਨਾਂ ਨੇ ਸ਼ੋਅ ਕੀਤਾ, ਸਿਗਰਟਾਂ ਦੀ ਥਾਂ ਤੇ ਪੈਨ ਮੂੰਹ ਦੇ ਵਿੱਚ ਪਾਏ ਹੋਏ ਸੀਗੇ।
ਹਾਂ
ਇੱਕ ਸਿਰਫ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਇੱਦਾਂ ਜਿਹੜੇ ਨਸ਼ੇ ਆ ਕਰਦੇ ਆ ਤਾਂ ਉਹਦੇ ਕਰਕੇ ਕਿੱਦਾਂ ਇਹਨਾਂ ਤੋਂ ਅਸੀਂ ਦੂਰ ਹੋਣਾ ਜਾਂ ਇਹਨਾਂ ਦੇ ਕੀ ਕਨਸੀਕੁਐਂਸਸ ਹੁੰਦੇ ਨੇ।
ਹਾਂ, ਮੈਂ ਇਹ ਦੱਸਣਾ ਚਾਹੁੰਦਾ ਸੀ, ਜਿਹੜੇ ਸਾਡੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਜੀ ਨੇ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦੱਸੇ ਹੋਏ ਰਸਤੇ 'ਤੇ, ਉਹਨਾਂ ਦੇ ਦਿੱਤੇ ਹੋਏ ਆਦੇਸ਼, ਉਹਨਾਂ ਦੇ ਉਪਦੇਸ਼, ਉਹਨਾਂ ਨੇ ਜੋ ਆਮ ਆਦਮੀ ਨੂੰ ਅਤੇ ਆਮ ਇਨਸਾਨ ਨੂੰ ਉਪਦੇਸ਼ ਦਿੱਤੇ ਨੇ, ਉਹਨਾਂ ਦੇ ਨਾਲ ਉਹਨਾਂ ਦੀ ਜ਼ਿੰਦਗੀ ਪੂਰੀ ਤਰ੍ਹਾਂ ਪ੍ਰਣਾਈ ਹੋਈ ਆ। ਉਹ ਆਪਣੀ ਉਹਨਾਂ ਦੀ ਸਾਰੀ ਜ਼ਿੰਦਗੀ ਅਤੇ ਉਹਨਾਂ ਦਾ ਰੋਜ਼ਾਨਾ ਦਾ ਜੀਵਨ ਜਿਹੜਾ, ਉਹ ਸਵੇਰ ਤੋਂ ਸ੍ਰੀ ਗੁਰੂ ਅਤੇ ਦਰਬਾਰ ਸਾਹਿਬ ਜਾਂਦੇ ਆ, ਉੱਥੇ ਸੇਵਾ ਕਰਦੇ ਆ ਅਤੇ ਉੱਥੇ ਆਪਣੇ ਆਪ ਨੂੰ ਪੂਰਾ ਸਮਰਪਿਤ ਹੁੰਦੇ ਨੇ ਅਤੇ ਅੱਜ ਵੀ ਉਹ ਪੂਰੀ ਤਰ੍ਹਾਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ, ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਅਤੇ ਗੁਰਬਾਣੀ ਨੂੰ ਸਮਰਪਿਤ ਨੇ। ਇਸ ਕਰਕੇ ਅਸੀਂ ਅਤੇ ਇਹ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ, ਇਸ ਕਰਕੇ ਅਸੀਂ ਇਹ ਸੋਚ ਹੀ ਨਹੀਂ ਸਕਦੇ ਕਿ ਇਸ ਤਰ੍ਹਾਂ ਦਾ ਕੋਈ ਉਪਦੇਸ਼ ਜਾਂ ਕੋਈ ਗਲਤ ਆਦਿ ਜਿਹੜਾ ਗਲਤ ਮੈਸੇਜ ਆਪਾਂ ਸਮਾਜ ਦੇ ਲਈ ਜਾਂ ਵਿਦਿਆਰਥੀਆਂ ਦੇ ਲਈ ਦੇ ਸਕੀਏ। ਜਿਹੜੀ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਉਪਦੇਸ਼ਾਂ ਨੂੰ ਧਾਰਨ ਕੀਤਾ ਹੋਵੇ, ਉਹਦੇ ਅਨੁਸਾਰ ਹੀ ਆਪਣੀ ਜ਼ਿੰਦਗੀ ਨੂੰ ਜਿਉ ਰਹੇ ਹੋਣ, ਪੂਰੀ ਤਰ੍ਹਾਂ ਉਹਨਾਂ ਦੇ ਆਦੇਸ਼ਾਂ ਨੂੰ ਉਹਨਾਂ ਨੇ ਆਪਣੇ ਅਮਲੀ ਜੀਵਨ ਦੇ ਵਿੱਚ ਅਮਲੀ ਜੀਵਨ 'ਚ ਅਪਣਾਇਆ ਹੋਵੇ, ਅਤੇ ਉਹ ਕਿਵੇਂ ਕਿਸ ਤਰ੍ਹਾਂ ਇਹ ਇਹੋ ਜਿਹੇ ਉਪਦੇਸ਼ ਨੂੰ ਆਦੇਸ਼ ਜਿਹੜਾ ਮੈਸੇਜ ਦੇ ਸਕਦੇ ਆ। ਅਤੇ ਮੇਰੇ ਕਹਿਣ ਤੋਂ ਭਾਵ ਇਹ ਸੀ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਂ 'ਤੇ ਬਣੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਜਿਹੜੇ ਇਸ ਸਮੇਂ ਵਾਈਸ ਚਾਂਸਲਰ ਆ ਨਾ, ਉਹ ਵੀ ਪੂਰੀ ਤਰ੍ਹਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਆਦੇਸ਼ਾਂ ਦੇ ਦੱਸੇ ਹੋਏ ਰਸਤੇ 'ਤੇ ਚੱਲ ਰਹੇ ਨੇ।